क्या नाम है और क्या कहना चलूगा? मेरा नाम कमल देव है हम साथ में रहते हैं कार्रवाई रहते रहते कार बिल्कुल होटल के साथ वाले में होटल का नाम क्या है ब्लू सेवन होटल है जिसका नाम इसके साथ ही रहते हैं है। जहाँ दिन रात लड़के लड़कियाँ आते रहते हैं वो तो पता तो चलता ही नहीं है कि आता है यार ही तो है ये वैसे हाँ बिल्कुल अनलिगल एक्टिविटी है तो आपने इसकी कंप्लेंट वगैरह कई कंप्लेंट की है आपको आपने भी दिखाया है कितनी है हम सब ने यहां मिलकर या उनकी ओर से क्या कहा जाता था आपको इनकी ओर से जहां पे कंप्लेंट दी थी आप कंप्लेंट तो हमने रिटर्न में भी भेजी है कि कार्रवाई होगी हम यहाँ के हम उनके पास काउंसलर के पास भी गए हैं दो चार बार वो भी कहते हैं और हमने वहां भी दी है कॉर्पोरेशन में भी ਮੋਤੀ ਨਗਰ ਮੋਤੀ ਨਗਰ ਪੁਲਿਸ ਨੇ ਕਦੀ ਐਕਟੀਵਿਟੀ ਨਹੀਂ ਕੋਈ ਨਹੀਂ ਦਿਖਾਈ ਉਹ ਕਹਿੰਦੇ ਆ ਉਸ ਤੋਂ ਕਿ ਆਏ ਆ ਸੀ ਅਸੀਂ ਉਹਨਾਂ ਕੋਲ ਵੀ ਲੈਟਰ ਦੇ ਕੇ ਆਏ ਆ ਉਹ ਕਹਿੰਦਾ ਸਾਡਾ ਕੋਈ ਕੰਮ ਨਹੀਂ ਹੈਗਾ ਇਹ ਤੁਸੀਂ ਕਾਰਪੋਰੇਸ਼ਨ ਚ ਦਿਓ ਜਿਨ੍ਹਾਂ ਨੇ ਇਹਨਾਂ ਨੂੰ ਲਾਇਸੈਂਸ ਦਿੱਤਾ ਠੀਕ ਹੈ ਠੀਕ ਹੈ ਤਾਂ ਕੀ ਧਾਰੀਆਂ ਤੁਹਾਡੇ ਕੋਲ ਕੀ ਤੁਸੀਂ ਰੇਡ ਆ ਕਾਫੀ ਦੇਰ ਤੋਂ ਮੇਰੇ ਦਫ਼ਤਰ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਕਿ ਇਹ ਜਿਹੜਾ ਹੋਟਲ ਹੈ ਇਹ ਹੋਟਲ ਦੇ ਵਿੱਚ ਸਾਰਾ ਕੁਝ ਇਨਲੀਗਲ ਚੱਲ ਰਿਹਾ ਦੜਾ ਸੱਟਾ ਵੀ ਚੱਲ ਰਿਹਾ ਦਾਰੂ ਵੀ ਚੱਲ ਰਹੀ ਆ ਤੇ ਇਹਦੇ ਵਿੱਚ ਜਿਹੜਾ ਜਿਹੜਾ ਸਾਡਾ ਜੁੱਧ ਨਸ਼ੇ ਵਿਰੋਧ ਲੱਗਿਆ ਹੋਇਆ ਉਹ ਸਮਾਨ ਵੀ ਇੱਥੇ ਮਤਲਬ ਚੱਲ ਰਿਹਾ ਹਾਂ ਬਿਲਕੁਲ ਪ੍ਰੋਸਿਆ ਜਾਂਦਾ ਤੇ ਮੌਕੇ ਤੇ ਆ ਕੇ ਇਹਨਾਂ ਦੇ ਤਿੰਨ ਹੋਟਲ ਆ ਇੱਕ ਕੇ 3 ਆ ਇੱਕ ਕੇ 7 ਆ ਇੱਕੋ ਬੰਦੇ ਦੇ ਇਹ ਤਿੰਨੋ ਹੋਟਲ ਆ ਪਹਿਲਾ ਕੇਸ ਹੈਵਨ ਦੇ ਵਿੱਚ ਵੀ ਅਸੀਂ ਰੇਡ ਕੀਤੀ ਸੀ ਉੱਥੇ ਚਿੱਟੇ ਵਾਲੇ ਜਿਹੜੇ ਮੁੰਡੇ ਆ ਇੱਕ ਇੱਕ ਘੰਟੇ ਬਾਅਦ ਆਉਂਦੇ ਆ ਤੇ ਚਿੱਟਾ ਵੇਚਦੇ ਆ ਉਦੋਂ ਅਸੀਂ ਉੱਥੋਂ ਫੜ ਕੇ ਐਸਐਚਓ ਮੋਤੀ ਸਾਹਿਬ ਮੋਤੀ ਨਗਰ ਨੇ ਕਾਰਵਾਈ ਉਹਨਾਂ ਤੇ ਕਰਤੀ ਅੱਜੋ ਜੇਲ੍ਹ 'ਚ ਨਹੀਂ ਓਕੇ 7 ਸ਼ੇਰਪੁਰ ਦੇ ਵਿੱਚ ਤੇ ਆ ਮੋਤੀ ਨਗਰ ਏਰੀਆ 'ਚ ਜਿੱਥੇ ਆਪਾਂ ਖੜੇ ਆ ਲੇਕਿਨ ਅੱਜ ਇੱਥੇ ਜਦੋਂ ਅਸੀਂ ਮੌਕੇ ਤੇ ਆਏ ਆ ਤੇ ਉਹ ਜਿਹੜਾ ਸਕੋਰਪੀਓ ਆ ਜਿਹਦੇ ਵਿੱਚ ਇਹ ਸਮਾਨ ਸਰਵ ਕਰਦੇ ਆ ਉਹ ਤਾਂ ਮੌਕੇ ਤੋਂ ਭੱਜ ਗਈ ਲੇਕਿਨ ਇਹਦੇ ਵਿੱਚ ਸੱਤ ਮੁੰਡੇ ਤੇ ਸੱਤ ਕੁੜੀਆਂ ਜਿਹੜੇ ਆ ਉਹ ਹੁਣ ਮੌਕੇ ਤੇ ਇਹਨਾਂ ਨੇ ਐਸਐਚਓ ਸਾਹਿਬ ਨੇ ਮੋਤੀ ਨਗਰ ਤੇ ਲਾੜੋ ਲੇਡੀਜ਼ ਪੁਲਿਸ ਬੁਲਾ ਕੇ ਉਹਨਾਂ ਨੇ ਆਪਣੀ ਹਰਾਸਤ ਚ ਲਏ ਠੀਕ ਹੈ ਤੇ ਮੈਮ ਇੱਥੇ ਇਲੀਗਲ ਐਕਟੀਵਿਟੀਜ਼ ਕਿਉਂ ਹੁੰਦੀ ਸੀਗੀ ਮੱਲੇ ਵਾਲੇ ਨੇ ਕੀ ਕਹਿ ਰਹੇ ਨੇ ਕਿ ਜਾਰੇ ਇੱਕ ਬੜੀ ਵਿਚਕਾਰ ਕੀਤੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਦੇਖੋ ਜੀ ਮੇਰੇ ਕੋਲੇ ਕੰਪਲੇਂਟ ਆਈ ਆਪਾਂ ਮੌਕੇ ਤੇ ਐਸਐਚਓ ਮੋਤੀ ਨਗਰ ਨੂੰ ਬੁਲਾਇਆ ਤੇ ਰੇਡ ਕੀਤੀ ਗਈ ਜੋ ਇਹਨਾਂ ਨੇ ਮੱਲੇ ਵਾਲਿਆਂ ਨੇ ਕਿਹਾ ਉਹ ਬਿਲਕੁਲ ਸਹੀ ਪਾਇਆ ਗਿਆ ਪਰ ਮੈਮ ਡੋਮੈਸਟਿਕ ਏਰੀਆ ਦੇ ਵਿੱਚ ਰੈਜੀਡੈਂਸ਼ੀਅਲ ਏਰੀਆ ਦੇ ਵਿੱਚ ਕਮਰਸ਼ੀਅਲ ਐਕਟੀਵਿਟੀ ਹੋਣਾ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇਲੀਗਲ ਹੈ। ਪਰ ਇਸ ਦੀ ਪਰਮਿਸ਼ਨ ਜਿਹੜੀ ਹੈ ਉਹ ਨਗਰ ਨਿਗਮ ਦੇ ਰਿਹਾ ਜਾਂ ਨਹੀਂ ਦੇ ਰਿਹਾ ਇਸ ਦੀ ਵੀ ਜਾਂਚ ਹੋਊਗੀ। ਇਹਦੀ ਤਾਂ ਸਾਰੀਆਂ ਪਰਮਿਸ਼ਨਸ ਚੈੱਕ ਕਰਾਂਗੇ ਹੁਣ ਅਸੀਂ। ਬੰਦ ਦੀ ਕਾਰਵਾਈ ਉਹਨਾਂ ਤੇ ਵੀ ਕਰਾਂਗੇ। ਕੋਈ ਹੋਰ ਜਿਹੀ ਕਾਰਵਾਈਆਂ ਹੋਣਗੀਆਂ? ਇਹ ਹਮੇਸ਼ਾ ਡੇ 1 ਤੋਂ ਹੁੰਦੀਆਂ ਆ ਰਹੀਆਂ ਤੇ ਅੱਗੇ ਵੀ ਹੋਣਗੀਆਂ। ਮੈਨੂੰ ਇਹ ਪਤਾ ਲੱਗਿਆ ਇੱਕਲਾ ਰੂਮ ਰੈਂਟ ਦੇ ਦਿੰਦੇ ਸੀ ਜਾਂ ਮਤਲਬ ਲੜਕੀਆਂ ਵਗੈਰਾ ਵੀ ਸਪਲਾਈ ਸਪਲਾਈ। ਲੜਕੀਆਂ ਸਪਲਾਈ ਬਾਰੇ ਮੈਨੂੰ ਨਹੀਂ ਪਤਾ ਲੇਕਿਨ ਲੜਕੀਆਂ ਮੌਕੇ ਤੇ ਪਕੜੀਆਂ ਗਈਆਂ ਜਿਹੜੀਆਂ ਕਿ ਪੱਖ-ਪੱਖਾ ਥਾਵਾਂ ਤੋਂ। ਬੱਕ ਬੱਕ ਲੜਕਿਆਂ ਦੇ ਨਾਲ ਆ ਜਾਂਦੇ ਸੀ ਇਹ ਮਤਲਬ ਰੂਮ ਪ੍ਰੋਵਾਈਡ ਕਰਦੇ ਸੀ ਰੂਮ ਪ੍ਰੋਵਾਈਡ ਕਰਦੇ ਸੀ ਕਿਤੇ दारू ਦੀ ਜਾਂ ਹੋਰ ਹਰ ਤਰ੍ਹਾਂ ਦੀ ਮਤਲਬ ਨਸ਼ੇ ਦੀਆਂ ਫੈਸਿਲਿਟੀ ਜੋ ਮੈਂ ਜੀਹਾਂ ਉਹ ਸਰਵ ਕਰਦੇ ਸੀ ਜਿਹਾ ਕਹਿੰਦਾ ਕਿ ਇੱਥੇ ਅਸਲੇ ਜੇ ਸਮੇਤ ਵੀ ਲੋਕ ਕੀ ਜਾਂਦੇ ਸੀ ਮੁੰਡੇ ਆਉਂਦੇ ਸੀਗੇ ਤੇ ਇੱਥੇ ਇਹ ਕਹਿ ਸਕਦੇ ਕਿ ਕਿ ਗੈਂਗਸਟਰ ਜਾਂ ਹੋਰ ਐਕਟੀਵਿਟੀਆਂ ਵੀ ਹੋ ਸਕਦੀਆਂ ਦੇਖੋ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਉਂਕਿ ਹੁਣ ਇਹ ਮੱਲਾਵਾਸੀ ਸਾਰੇ ਮੇਰੇ ਨਾਲ ਖੜੇ ਆਏ ਤਾਂ ਇਹਨਾਂ ਨੇ ਫੋਨ ਦੱਸਿਆ ਤੇ ਉਹ ਸਾਰਾ ਜਿਹੜੇ ਐਸਐਚਓ ਮੋਤੀ ਨਗਰ ਉਹ ਪੂਰੀ ਪ੍ਰੋਪਰ ਤਰੀਕੇ ਨਾਲ ਇਹਦੀ ਜਾਂਚ ਕਰਕੇ ਸੀਪੀ ਸਾਹਿਬ ਨੂੰ ਰਿਪੋਰਟ ਦੇ ਕੇ ਕੰਨ ਦੀ ਕਾਰਵਾਈ ਕਰਨਗੇ ਸੀਲ ਦੇ ਲਈ ਵੀ ਕਿਹਾ ਜਾ ਰਿਹਾ ਸੀਲ ਵੀ ਹੋਏਗਾ ਹਰ ਚੀਜ਼ ਹੋਏਗੀ ਹਰ ਕਾਨੂੰਨੀ ਪਰਕਰਿਆ ਇਹਦੇ ਤੇ ਲਾਗੂ ਹੋਏਗੀ ਜੀ ਜੀ ਸਰ ਕੀ ਨਾਮ ਹੈ ਔਰ ਕੀ ਮਾਮਲਾ ਮੇਰਾ ਨਾਮ ਰਜਨੀਸ਼ ਕੁਮਾਰ ਹੈ मैं मोती नगर का रहने वाला हूँ ये हमारे यहाँ पे ना ये सात बजे होटल ब्लू सेवन खुला है जी। जब से खुला है यहाँ पर लड़ लड़के रात के दो दो बजे तक आना जाना लगा रहता है हमने कमिश्नर को भी दी दरखास्त हमने सीपी साहब को भी दी ये देखो सभी वो के, के साइन करके भी भेजी हो गया दो साल हो गए दो साल हो गए जी कोई कार्रवाई ਬਜਟ ਤੋਂ ਸ਼ੁਰੂ ਹੋਇਆ ਤੁਸੀਂ ਡੀਵੀਆ ਚੈੱਕ ਕਰ ਲੋ ਤੇ ਮਹੱਲੇ ਨੇ ਕਦੀ ਵਿਰੋਧ ਨਹੀਂ ਕੀਤਾ ਆ ਦੇਖੋ ਜੀ ਸਾਰੇ ਮਹੱਲੇ ਨੇ ਪੂਰਾ ਸਾਰੇ ਸਾਈਨ ਕਰਕੇ ਹੁਣ ਵੀ ਉਹ ਨਾ ਵੀ ਅਪਲੀਕੇਸ਼ਨ ਆ ਮਾਜ ਕਾਉਂਸਲਰ ਨੇ ਉਹਨਾਂ ਨੂੰ ਵੀ ਦਿੱਤਾ ਆ ਦੇਖੋ ਸਾਰੇ ਮਹੱਲੇ ਦੇ ਸਾਈਨ ਠੀਕ ਆ ਆ ਸਾਰੇ ਪੇਜ ਮਹੱਲੇ ਵਾਲਿਆਂ ਦੇ ਨੇ ਅੱਜ ਅੱਜ ਕੀ ਹੋਇਆ ਸਰ ਅੱਜ ਮੈਡਮ ਸਾਡੇ ਐਮਐਲਏ ਜੀ ਆ ਮਾਂ ਜੋਗ ਇੱਥੇ ਆਏ ਉਹਨਾਂ ਨੇ ਆ ਕੇ ਮੌਕਾ ਦੇਖਿਆ ਅਸੀਂ ਨਹੀਂ ਬੁਲਾਇਆ ਉਹਨਾਂ ਨੂੰ ਆਪਣੇ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਪਰ ਆ ਕੇ ਉਹਨਾਂ ਨੇ 10 ਜੋੜੇ ਫੜੇ ਨੇ ਜਿਹੜਾ ਪਤਾ ਲੱਗਿਆ ਠੀਕ ਹੈ ਅਸੀਂ ਜੀ ਮੂੰਹ ਜਵਾਨੀ ਕੋਈ ਦੱਸ ਸਕਦੇ ਅਸੀਂ ਤਾਂ ਨਰਕ ਚ ਜਿਰੇ ਸਾਡਾ ਤਾਂ ਬਹੁਤ ਬੁਰਾ ਹਾਲ ਹੈ ਜਿਹੜੀ ਅੱਜ ਕਾਰਵਾਈ ਹੋਈ ਹੈ ਤਾਂ ਸੰਤੁਸ਼ਟ ਸੰਤੁਸ਼ਟਾ ਬਹੁਤ ਸੰਤੁਸ਼ਟਾ ਵੀ ਮੈਂ ਥੈਂਕ ਯੂ ਐਮਐਲਏ ਸਾਹਿਬ ਦਾ ਜਿਹੜਾ ਨੇ ਆ ਕੇ ਇਹ ਕੰਮ ਕੀਤਾ ਠੀਕ ਹੈ ਸਰ ਹੋਰ ਵੀ ਇਲੈਗਲ ਐਕਟੀਵਿਟੀ ਹੁੰਦੀ ਹੈ ਕੋਈ ਲੱਗ ਬਹੁਤ ਜਿਹੇ ਮੁੰਡੇ ਕੁੜੀਆਂ ਪੁੱਛੋ ਨਾ ਤੁਸੀਂ ਰਿਵਾਲਵਰਾਂ

ਅਸਰ ਦੇਖ ਕੇ ਨੈਚਰ ਵਾਲਾ ਦੇਖਿਆ ਜੇ ਤੋ ਇੱਕ ਤਰ੍ਹਾਂ ਦਾ ਘਰ ਹੀ ਲੱਗ ਰਿਹਾ ਇਹ ਹੋਟਲ ਨਹੀਂ ਲੱਗ ਰਹਾ ਤੋ ਇਹ ਘਰ ਹੀ ਹੈ ਇਹ ਘਰ ਹੀ ਹੈ ਇਹ ਨੈਚਰ ਵਾਲਾ ਹੈਗਾ ਜਿੰਨੇ ਵੀ ਆਪਾਂ ਨਾਮ ਕੋ ਲੈਣਾ ਇੱਕ ਇੱਕ ਟਾਰੀ ਸੀਗਾ ਇਹ ਘਰ ਤੋਂ ਇਹਨਾਂ ਨੇ ਹੋਟਲ ਕਨਵਰਟ ਕੀਤਾ ਅੱਜ ਕੱਲ ਇਹ ਜਮਾ ਰੈ residențial area ਇਹ residențial area ਇਹ ਵੀ ਤੁਹਾਨੂੰ ਮੈਂ ਦੱਸ ਦਿੰਨਾ ਇਹ ਅੱਜ ਕੱਲ ਨਵਾਂ ਟ੍ਰੈਂਡ ਚੱਲਿਆ ਵਾ ਮਹਲਿਆਂ ਦੇ ਵਿੱਚ ਕੋਠੀ ਲੈਂਦੇ ਨੇ ਉਹ ਕੋਟੀ ਰੈਜੀਡੈਂਸ ਦੇ صاحب ਨਾਲ ਗੱਲ ਲੈਂਦੇ ਨੇ ਉੱਥੇ ਹੋਟਲ ਖੋਲ੍ਹ ਦਿੰਦੇ ਨੇ ਤਾਂ ਕਿ ਮਹੱਲਿਆਂ 'ਚ ਚੋਰੀ-ਚੋਰੀ ਕੰਮ ਚੱਲ ਸਕੇ ਪਹਿਲੇ ਰੈਜੀਡੈਂਸ ਏਰੀਆ ਤਾਂ ਗਵਰਡੀ ਕਰਕੇ ਅਸੀਂ ਪਰੇਸ਼ਾਨ ਹੋ ਗਏ ਲੋਕੀ ਸ਼ਿਕਾਇਤ ਕਰਦੇ ਨਹੀਂ ਜਾਂਦੇ ਸੀ ਇਹ ਇੱਥੇ 32 ਸੈਂਟ ਤੋਂ 43 ਸੈਂਟ ਆਸ-ਪਾਸ ਕੇ ਲੋਕੋ ਕੋ ਵੀ ਉਹ ਉਸੀ ਨਜ਼ਰ ਸੇ ਦੇਖਦੇ ਨੇ ਜਿਵੇਂ ਬਿਲਕੁਲ ਬਿਲਕੁਲ ਇਹ ਤੇ ਕੋਈ ਸਾਥ ਮੇ ਰਹਤੇ ਨੇ ਇਹਨਾਂ ਕ ਬਾਹਰ ਖੜਨਾ ਦੁਸ਼ਵਾਰ ਹੋਆ ਪੜਾ ਕਿਉਂਕਿ ਉਹ ਦੇਖਤੀ ਐਸੇ ਆਹ ਲੜਕੇ ਖੜੇ ਹੀ ਰਹਤੇ ਨੇ ਇੱਧਰ ਉਧਰ ਲੜਕੇ ਬੁੜੇ ਮਾਣ ਦੀ ਆਵਾਜ਼ ਫਿਰ ਆਈ ਹਾਂ ਅੱਜ ਥੋੜੀ ਸੰਤੁਸ਼ਟੀ ਮਿਲੀ ਹੈ ਆ ਥੋੜਾ ਇਨਸਾਫ ਦੀ ਉਮੀਦ ਹੈ ਕਿ ਅਬ ਇਨਸਾਫ ਹੋਗਾ। ਕੀ ਮੰਗ ਕਰਤੇ ਹੋ ਸੀਲ ਹੋਣਾ ਚਾਹੀਏ? ਇਹ ਸੀਲ ਹੋਣਾ ਚਾਹੀਏ, ਬੰਦ ਹੋਣਾ ਚਾਹੀਏ ਬਸ।